ਈਸਾਈਅਤ ਦੇ ਪ੍ਰਚਾਰ ਨੂੰ ਕੋਈ ਨਾ ਨਹੀਂ ਹੈਗੀ, ਪਰ ਇਹ ਕਿਹੜਾ ਪ੍ਰਚਾਰ ਹੋਇਆ ਕਿ ਤੁਸੀਂ ਸਾਡੇ ਇਤਿਹਾਸ ਦੇ, ਸਾਡੇ ਬਾਬਿਆਂ ਦੇ, ਦਾਦਿਆਂ ਦੇ ਆ ਕੇ ਉਹਨਾਂ ਦੇ ਇਤਿਹਾਸ ਦੀ ਹਿੱਕ 'ਚ ਸਲੀਬ ਗੱਡੋਗੇ? ਮਤਲਬ ਤੁਸੀਂ ਸਲੀਬ ਦਾ ਆਸਰਾ ਲੈ ਕੇ ਸਾਡਾ ਇਤਿਹਾਸ ਮਟੀਆਮੇਟ ਕਰਨ ਆਏ ਹੋ।
ਹੂੰ
ਜਿਵੇਂ ਤੁਸੀਂ ਸਲੀਬ ਦਾ ਆਸਰਾ ਲੈ ਕੇ, ਜਿਵੇਂ ਤੁਸੀਂ ਮਹਾਰਾਜਾ ਸਾਹਿਬ ਦੇ ਨੇੜੇ ਲੱਗੇ ਸੀਗੇ ਤੁਸੀਂ ਮਤਲਬ ਤੁਸੀਂ ਆਪਣੇ ਸਲੀਬ ਨੂੰ ਆਪ ਆਸਰਾ ਬਣਾ ਕੇ ਤੁਸੀਂ ਉਹਦੇ ਹੇਠ ਰਾਜਨੀਤੀ ਖੇਡ ਖੇਡ ਰਹੇ ਹੋ।
ਜੀ,
ਤੁਸੀਂ ਇਹ ਜਿਹੜੀ ਹੈਗੀ ਆ ਸਿੱਧੀ ਸਿੱਧੀ ਇਹ ਜਿਹੜੀ ਖੇਡ ਆ, ਇਹ ਖੇਡ ਹੈਗੀ ਆ ਵੋਟ ਪੋਲਿਟਿਕਸ ਦੀ, ਵੋਟ ਡੈਮੋਗ੍ਰਾਫੀ ਚੇਂਜ ਕਰਨ ਦੀ। ਤੇ ਸਟੇਟ ਇਸ ਭੁਲੇਖੇ 'ਚ ਨਾ ਰਵੇ। ਸਟੇਟ ਨੂੰ ਇਹ ਭੁਲੇਖਾ ਆ, ਮੈਂ ਸਿੱਧਾ ਸਿੱਧਾ ਕਹਾਂ, ਭਗਵੰਤ ਮਾਨ ਨੂੰ ਇਹ ਭੁਲੇਖਾ ਆ ਕਿ ਇਹਨਾਂ ਦੇ ਕੋਲ ਦਸ ਦਸ ਲੱਖ ਲੱਖ ਦਾ ਇਕੱਠ ਹੈਗਾ, ਤੇ ਭਗਵੰਤ ਮਾਨ ਇਸੇ ਕਰਕੇ ਜਤਿੰਦਰ ਗੌਤਮ ਵਰਗਿਆਂ ਨੂੰ ਜਾਂ ਇਹਨਾਂ ਨੂੰ ਸ਼ਹਿ ਦੇ ਰਿਹਾ।
ਹੂੰ
ਭਗਵੰਤ ਮਾਨ ਦੀ ਫੋਟੋ ਸੀਗੀ ਉਹਦੇ ਨਾਲ, ਬਰਜਿੰਦਰ ਬਲਾਤਕਾਰੀ ਦੇ ਨਾਲ, ਜਿਹਦੇ ਤੋਂ ਸਾਨੂੰ ਸਭ ਤੋਂ ਵੱਧ ਡਰਾਇਆ ਗਿਆ ਸੀ। ਠੀਕ ਹੈ ਜੀ, ਮੈਂ ਭਗਵੰਤ ਮਾਨ ਨੂੰ ਇੱਕ
ਬਈ ਫੋਟੋ ਤਾਂ ਉਹ ਕਹਿੰਦੇ ਨਾ, ਉਹ ਕਹਿੰਦੇ ਆ ਨਾ ਕਿ ਤੁਸੀਂ ਦੀਪ ਸਿੱਧੂ ਦੀ ਗੱਲ ਕਰਦੇ ਹੋ, ਫੋਟੋਆਂ ਤਾਂ ਦੀਪ ਸਿੱਧੂ ਦੀਆਂ ਸੀ, ਪਾਸਟਰ ਬਰਜਿੰਦਰ ਤੋਂ ਪ੍ਰੇਅਰ ਕਰਵਾਈ ਉਹਨੇ, ਰੰਗ ਪੰਜਾਬ ਦਾ ਪਤਾ ਨਹੀਂ ਕਿਹੜੀ ਫਿਲਮ ਦੀ ਪ੍ਰਮੋਸ਼ਨ ਵਾਸਤੇ ਜਾਂਦਾ ਰਿਹਾ।
ਹੋਏਗੀ, ਬਿਲਕੁਲ ਹੋਏਗੀ, ਪਰ ਜਦੋਂ ਉਹਨੂੰ ਅਕਲ ਆਈ, ਹੋਏਗੀ ਫੋਟੋ।
ਜੀ।
ਜਦੋਂ ਉਹਨੂੰ ਅਕਲ ਆਈ, ਉਹ ਕੌਮ ਦੇ ਲਈ ਸਮਰਪਿਤ ਹੋ ਗਿਆ, ਉਸ ਤੋਂ ਬਾਅਦ ਦੱਸੋ ਕੋਈ ਫੋਟੋ।